Daily Post Punjabi ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਜੀ, ਮੈਂ ਹਾਂ ਸੁਖਦਲੇ। ਫਤਿਹਗੜ੍ਹ ਸਾਹਿਬ ਵਿਖੇ ਇੱਕ ਭਲਕੇ ਤੋਂ ਸ਼ਹੀਦੀ ਸਭਾ ਸ਼ੁਰੂ ਹੋਵੇਗੀ, ਪਰ ਉਸ ਤੋਂ ਪਹਿਲਾਂ ਜੇਕਰ ਸੰਗਤ ਦੀ ਗੱਲ ਕਰੀਏ ਤਾਂ ਦੇਸ਼ ਭਰ ਦੇ ਵਿੱਚੋਂ ਸੰਗਤ ਪਹੁੰਚਣੀ ਸ਼ੁਰੂ ਹੋ ਚੁੱਕੀ ਆ। ਵੱਡੀ ਗਿਣਤੀ ਦੇ ਵਿੱਚ ਸੰਗਤਾਂ ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ ਨਤਮਸਤਕ ਹੋ ਰਹੀਆਂ ਨੇ। ਉੱਥੇ ਹੀ ਮੇਰੇ ਨਾਲ ਕੁਝ ਨਿਹੰਗ ਸਿੰਘ ਨੇ, ਇਹਨਾਂ ਦੇ ਵੱਲੋਂ ਕੁਝ ਟੋਪੀਆਂ ਨੇ ਜਿਹੜੀਆਂ ਉਹ ਲਹਾਈਆਂ ਗਈਆਂ ਨੇ। ਬਹੁਤ ਸਾਰੇ ਨੌਜਵਾਨ ਨੇ ਜੋ ਕਿ ਇੱਥੇ ਸਿਰਾਂ ਦੇ ਉੱਪਰ ਪਰਨਿਆਂ ਦੀ ਥਾਂ ਤੇ ਜਾਂ ਰੁਮਾਲ ਦੀ ਥਾਂ ਤੇ ਟੋਪੀ ਲੈ ਕੇ ਆਏ ਸੀ, ਤਾਂ ਇਹਨਾਂ ਦੇ ਵੱਲੋਂ ਲਹਾਈਆਂ ਗਈਆਂ। ਗੱਲਬਾਤ ਕਰ ਲੈਂਦੇ ਆ। ਬਾਬਾ ਜੀ, ਇਹ ਤੁਸੀਂ ਜਿਹੜੇ ਨੌਜਵਾਨ ਇੱਥੇ ਪਹੁੰਚੇ ਸੀ ਉਹਨਾਂ ਦੇ ਸਿਰਾਂ ਤੋਂ ਟੋਪੀਆਂ ਲਾਈਆਂ ਨੇ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ
ਹਾਂਜੀ ਆ ਬਾਈ, ਆਪਾਂ ਸਭ ਨੂੰ ਇਹੀ ਬੇਨਤੀ ਕਰਦੇ ਆਂ ਵੀ ਇਹ ਟੋਪੀਆਂ ਲੈ ਕੇ ਨਹੀਂ ਆਉਣੀਆਂ ਚਾਹੀਦੀਆਂ ਇੱਥੇ, ਠੀਕ ਹੈ।
ਜੀ।
ਮਹਾਰਾਜ ਨੇ ਦਮਾਲੇ ਬਖਸ਼ੇ ਆ, ਠੀਕ ਹੈ, ਸਭ ਨੂੰ ਕਿਹਾ ਵੀ ਕੇਸਾਧਾਰੀ ਰਹਿਣ ਸਾਰੇ।
ਜੀ
ਮੇਨ ਗੱਲ ਤਾਂ ਸਭ ਤੋਂ ਪਹਿਲੀ ਗੱਲ ਇਹ ਆ ਵੀ ਠੀਕ ਹੈ, ਸਾਰੇ ਆਉਣ ਨਿਮਰਤਾ ਨਾਲ ਆਉਣ।
ਜੀ ਜੀ
ਬਹੁਤ ਆਕੜ ਜਾਂਦੇ ਆਗੇ, ਬਹੁਤ ਫੁਕਰੇ ਬਣ ਕੇ ਆਉਂਦੇ ਆ, ਉਹਦਾ ਫਾਇਦਾ ਕੋਈ ਨਹੀਂਗਾ। ਮਹਾਰਾਜ ਦੇ ਦਰ ਤੇ ਆਏ ਆ ਤਾਂ ਨੀਵੇਂ ਹੋ ਕੇ ਆਓ, ਠੀਕ ਹੈ। ਹੁੱਲੜਬਾਜੀ ਕੋਈ ਨਹੀਂ ਕਰਨੀ ਕਿਸੇ ਨੇ। ਬਾਹਲੇ ਬੰਦੇ ਆਉਂਦੇ ਆ, ਟੋਪੀਆਂ ਲਈ ਫਿਰਦੇ ਆ, ਨੱਤੀਆਂ ਪਾਈ ਫਿਰਦੇ ਆਗੇ, ਨਸ਼ੇ ਲਈ ਫਿਰਦੇ ਆ ਬਾਹਲੇ ਤਾਂ।
ਹੂੰ ਅੱਛਾ, ਤੁਸੀਂ ਫੜਿਆ ਕਿਸੇ ਨੂੰ ਇਦਾਂ ਕਿਸੇ ਨੂੰ?
ਅਸੀਂ ਬਹੁਤ ਫੜੇ ਨੇ ਬਾਬਾ ਜੀ, ਅਸੀਂ ਬਹੁਤ ਫੜੇ ਨੇ, ਸਾਡੇ ਕੋਲ ਵੀਡੀਓ ਪਈਆਂ ਨੇਗੀਆਂ ਆਪਣੀਆਂ, ਅੱਜ ਦੀਆਂ ਵੀ ਪਈਆਂ ਨੇ ਸਾਡੇ ਕੋਲ।
ਹੂੰ ਅੱਜ ਦੀਆਂ ਕਹਿ ਰਹੇ ਹੋ ਜੀ? ਅੱਜ ਦੀਆਂ ਵੀਡੀਓ ਨੇ ਇਸ
ਸਾਡੇ ਕੋਲ ਬਥੇਰੀਆਂ ਸੀ, ਸਾਡੇ ਫੌਜ ਬਹੁਤ ਦਿਨ ਤੋਂ ਕੰਮ ਕਰਦੀ ਆ ਉਰੇ, ਹਮੇਸ਼ਾ ਇੱਥੇ ਹੀ ਹੁੰਦੇ ਆ ਅਸੀਂ।
ਹੂੰ ਅੱਛਾ ਜੀ, ਤਾਂ ਮਤਲਬ ਕਿ ਜੇਕਰ ਕੋਈ ਆਉਣਾ ਚਾਹੁੰਦਾ ਤਾਂ ਅਜਿਹੀਆਂ ਚੀਜ਼ਾਂ ਤੋਂ ਉਹਨੂੰ ਵਰਜ ਰਹੇ ਹੋ ਪਹਿਲਾਂ ਹੀ ਕਿ ਇੱਥੇ ਆਉਣ ਤੋਂ ਪਹਿਲਾਂ ਇਹਨਾਂ ਚੀਜ਼ਾਂ ਦਾ ਧਿਆਨ ਜ਼ਰੂਰ ਰੱਖਿਓ, ਕਿਉਂਕਿ ਇਹ ਬਣਦਾ ਵੀ ਆ, ਕਿਉਂਕਿ ਅਸੀਂ ਜਿਸ ਜਗ੍ਹਾ ਦੇ ਉੱਪਰ ਆ ਰਹੇ ਆ, ਜਿਸ ਸਥਾਨ ਦੇ ਉੱਪਰ ਆ ਰਹੇ ਆ, ਉਸ ਦੀ ਮਰਿਆਦਾ ਨੂੰ ਕਾਇਮ ਰੱਖਣਾ ਸਾਡਾ ਫਰਜ਼ ਵੀ ਹੈ
ਹਾਂਜੀ, ਆਪਾਂ ਤਾਂ ਇਹੀ ਕਹਿੰਦੇ ਆ ਜੀ, ਮਹਾਰਾਜ ਸਾਡੇ ਵੱਲੋਂ ਤਾਂ ਬਸ ਇਹੀ ਬੇਨਤੀ ਹੈ ਸਭ ਨੂੰ, ਠੀਕ ਆ, ਵੀ ਆਪਦੇ ਘਰੇ ਰਹੋਗੇ ਤਾਂ ਚੰਗੇ ਰਹੋਗੇ, ਠੀਕ ਨੀ।
ਜੀ। ਹੂੰ ਹੂੰ
ਇਹ ਨਹੀਂ ਹੈਗਾ ਵੀ ਅਸੀਂ ਲੱਭ ਲੱਭ ਕੇ ਉਹ ਕਰਦੇ ਆਂਗੇ, ਜਿਹੜਾ ਸਾਨੂੰ ਟੱਕਰ ਜਾਂਦਾ, ਜਿਹੜਾ ਸਾਡੇ ਸਾਹਮਣੇ ਹੁੰਦਾ ਉਹਨੂੰ ਅਸੀਂ ਕਹਿੰਦੇ ਆ। ਇਹ ਨਹੀਂ ਹੈਗਾ ਵੀ ਸਾਡਾ ਕਿਸੇ ਨਾਲ ਨਿੱਜੀ ਵੈਰ ਕੋਈ ਨਹੀਂ ਹੈਗਾ।
ਅੱਛਾ ਹੂੰ ਹੂੰ
ਹਾਂ, ਜਿਹੜਾ ਸਾਡੇ ਮੂਹਰੇ ਹੁੰਦਾ ਉਹਨੂੰ ਚੱਕ ਲੈਣੇ ਅਸੀਂ, ਉਹ ਤਾਂ ਅਸੀਂ ਕੁਝ ਨਹੀਂ ਕਹਿੰਦੇ।
ਅੱਛਾ, ਜੇਕਰ ਜੀ ਜੀ ਕੋਈ ਟੋਪੀ ਲੈ ਕੇ ਆ ਰਿਹਾ ਜਾਂ ਤੁਸੀਂ ਨਸ਼ੇ ਦੀ ਗੱਲ ਕੀਤੀ ਤਾਂ ਸਿਰਫ ਉਹ ਤੁਸੀਂ ਬੰਦੇ ਇੱਥੇ ਫੜੇ ਨੇ ਹੁਣ ਤੱਕ ਜਿਹੜੇ ਟੋਪੀਆਂ ਲੈ ਕੇ ਆਏ, ਟੋਪੀਆਂ ਲਹਾਈਆਂ ਜਾਂ ਕਿਸੇ ਦੀ ਜੇਬ ਤੋਂ ਨਸ਼ਾ ਮਿਲਿਆ ਤਾਂ ਉਹ ਨਸ਼ਾ ਤੁਸੀਂ ਫਿਰ ਉਹ ਬੰਦੇ ਤੋਂ ਫੜਿਆ ਵਾ ਨਾ?
ਜੇ ਬਾਬਾ ਜੀ ਕੋਈ ਟੋਪੀ ਲੈ ਕੇ ਆਉਂਦਾ ਨਾ ਤਾਂ ਆਪਾਂ ਉਹਨੂੰ ਆਪਾਂ ਉਹਨਾਂ ਕੋਈ ਧੱਕਾ ਕੁਝ ਨਹੀਂ ਕਰਦੇ ਹੈਗੇ, ਪਿਆਰ ਨਾਲ ਉਹਨੂੰ ਕਹੀਦਾ ਵੀ ਟੋਪੀ ਲਾ ਦੇ ਭਾਈ, ਜਿਹੜਾ ਨਹੀਂ ਲਾਉਂਦਾ ਉਹਦੀ ਆਪਾਂ ਲਾਹ ਕੇ ਟੰਗ ਲੈਂਦੇ ਆ।
ਹੂੰ ਹੂੰ ਹੂੰ
ਆਪਾਂ ਹਰੇਕ ਨੂੰ ਪਹਿਲਾਂ ਇਹ ਕਹੀਦਾ ਵੀ ਪਿਆਰ ਨਾਲ ਕਹਿੰਦੇ ਆ ਵੀ ਭਾਈ ਟੋਪੀ ਲਾ ਕੇ ਆਪਦੀ ਰੁਮਾਲ ਬੰਨ ਲਾ ਜਾਂ ਪਰਨਾ ਬੰਨ ਲਾ।
ਠੀਕ।
ਉਦਾਂ ਨਹੀਂ ਕਹਿੰਦੇ ਹੈਗੇ ਵੀ ਲਾਹ ਇਹਨੂੰ, ਅਸੀਂ ਕਹਿੰਦੇ ਕਹਿੰਦੇ ਵੀ ਲਾਹ ਲਾ, ਠੀਕ ਆ, ਮਰਿਆਦਾ ਦੇ ਵਿੱਚ ਰਹਿ, ਰੁਮਾਲ ਬੰਨ ਲਾ ਜਾਂ ਪਰਨਾ ਬੰਨ ਲਾ ਆਪਦਾ।
ਹੂੰ ਹੂੰ ਜੀ। ਹੂੰ
ਤੇ ਜਿਹੜੇ ਤੰਬਾਕੂ ਬੀੜੀ ਵਾਲੇ ਆਗੇ ਉਹਨਾਂ ਨੂੰ ਅਸੀਂ ਇਹੀ ਕਹਿੰਦੇ ਆ ਵੀ ਤੁਹਾਨੂੰ ਸਭ ਨੂੰ ਪਤਾ ਹੀ ਹੈਗਾ ਲਗਭਗ, ਹੁਣ ਇਹ ਕੋਈ ਇਹ ਤਾਂ ਹੈ ਨਹੀਂ ਵੀ ਕੋਈ ਅਣਜਾਣ ਹੈਗਾ, ਸਭ ਨੂੰ ਪਤਾ ਹੀ ਆ ਲਗਭਗ, ਸਿਆਣੇ ਬਿਆਣੇ ਹੈਗੇ ਨੇਗੇ।
ਹੂੰ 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 ਅੱਛਾ, ਇੱਕ ਆ ਹੋਰ ਚੀਜ਼ ਮੈਨੂੰ ਦਿਖ ਰਹੀ ਹੈ ਟੋਪੀਆਂ ਤੋਂ ਇਲਾਵਾ, ਇਹ ਵੀ ਇੱਥੇ ਕਿਸੇ ਨੇ ਲਗਾਇਆ ਹੋਇਆ ਸੀ ਮੂੰਹ ਦੇ ਉੱਪਰ ਜੋ ਮਾਸਕ ਹੈ, ਮਾਸਕ ਲਗਾਇਆ ਸੀ।
ਇਹ ਵੀ ਬਹੁਤ ਲਾਈ ਫਿਰਦੇ ਨੇ ਕੀ, ਇਹ ਵੀ ਬਹੁਤ ਲਾਈ ਫਿਰਦੇ ਨੇ ਕੀ, ਇਹ ਭੂਤ ਬਣੇ ਫਿਰਦੇ ਆਗੇ, ਚੌੜਾਂ ਕਰਦੇ ਆ ਮਗਰੋਂ, ਫਿਰ ਮੂੰਹ ਤੇ ਲਾ ਲੈਂਦੇ ਆ ਕਿ ਸੰਗਤ ਨਾਲ ਛੇੜਖਾਨੀਆਂ ਕਰਦੇ ਆਗੇ।
ਹੂੰ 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 ਬਿਲਕੁਲ ਬਿਲਕੁਲ। ਤਾਂ ਮੈਂ ਇੱਕ ਵਾਰ ਚਾਹੁੰਦਾ ਨਾ ਆਪਾਂ ਦਿਖਾ ਦਈਏ ਜ਼ਰੂਰ, ਮੈਂ ਸਕਰੀਨ ਦੇ ਉੱਪਰ ਦਿਖਾਉਂਦਾ ਮਾਸਕ ਆ ਜੀ। ਸੰਗਤ ਜੀ, ਆਪਾਂ ਅਕਸਰ ਦੇਖਦੇ ਹਾਂ ਜਦੋਂ ਵੀ ਕੋਈ ਸ਼ਾਪ ਵਗੈਰਾ ਲੱਗਦਾ ਉੱਥੇ ਅਸੀਂ ਅਕਸਰ ਦੇਖਦੇ ਹਾਂ, ਜਾਂ ਕੋਈ ਮੇਲਿਆਂ ਦੀ ਗੱਲ ਕਰਾਂ ਮੈਂ, ਪਰ ਇੱਥੇ ਸ਼ਹੀਦੀ ਜੋੜ ਮੇਲ ਆ, ਤਾਂ ਮੇਲਿਆਂ ਦੇ ਉੱਪਰ ਇਹ ਚੀਜ਼ਾਂ ਅਕਸਰ ਦੇਖਣ ਨੂੰ ਮਿਲਦੀਆਂ। ਇੱਥੇ ਨਿਹੰਗ ਸਿੰਘਾਂ ਦੇ ਵੱਲੋਂ ਇਹ ਲਹਾਈਆਂ ਗਈਆਂ ਨੇ, ਤਾਂ ਇਹ ਚੀਜ਼ਾਂ ਨਹੀਂ ਚਾਹੀਦੀਆਂ। ਤਾਂ ਤੁਸੀਂ ਵੀ ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦਿਓ ਕਿ ਤੁਹਾਡੇ ਅਨੁਸਾਰ ਜੋ ਇਹ ਚੀਜ਼ਾਂ ਹੋ ਰਹੀਆਂ ਨੇ ਇਹ ਸਹੀ ਨੇ ਜਾਂ ਗਲਤ ਨੇ, ਕਿਉਂਕਿ ਇਹਨਾਂ ਦੇ ਵੱਲੋਂ ਲਹਾਈਆਂ ਗਈਆਂ ਨੇ। ਤਾਂ ਮੈਨੂੰ ਲੱਗਦਾ, ਮੇਰੀ ਨਿੱਜੀ ਰਾਏ ਇਹ ਆ ਕਿ ਇਹ ਚੀਜ਼ਾਂ ਸ਼ਾਇਦ ਨਹੀਂ ਹੋਣੀਆਂ ਚਾਹੀਦੀਆਂ ਇੱਥੇ। ਤਾਂ ਬਾਬਾ ਜੀ, ਕੋਈ ਹੋਰ ਰਹਿਤ ਮਰਿਆਦਾ ਨੂੰ ਲੈ ਕੇ ਤੁਸੀਂ ਸੁਚੇਤ ਕਰਨਾ ਚਾਹੁੰਦੇ ਹੋਵੋ ਸੰਗਤ ਨੂੰ, ਜਿਹੜੀ ਸੰਗਤ ਆ ਰਹੀ ਹੈ, ਕਿਸੇ ਹੋਰ ਚੀਜ਼ ਨੂੰ ਲੈ ਕੇ?
ਸਾਰੀ ਸੰਗਤ ਨੂੰ ਮੇਨ ਗੱਲ ਹੈ ਕਿ ਵੀ
ਹਾਲੇ ਤੱਕ ਨਾ ਠੇਕੇ ਖੁੱਲੇ ਨੇ ਜਿਹੜੇ ਉੱਥੇ ਬਾਬਾ ਬੰਦਾ ਸਿੰਘ ਬਹਾਦਰ ਚੌਂਕ ਤੇ ਠੇਕੇ ਖੁੱਲੇ ਨੇ, ਉਹ ਹਾਲੇ ਤੱਕ ਬੰਦ ਨਹੀਂ ਹੋਏ।
ਜੀ ਜੀ, ਪ੍ਰਸ਼ਾਸਨ ਨੂੰ ਤੁਸੀਂ ਉਹ ਵੀ ਅਪੀਲ ਕਰ ਰਹੇ ਹੋ ਕਿ ਉਹਨਾਂ ਦੇ ਵੱਲ ਵੀ ਧਿਆਨ ਦੇਣਾ ਚਾਹੀਦਾ।
ਅਪੀਲ ਇਹਨਾਂ ਨੂੰ ਪਹਿਲਾਂ ਕਰੀ ਹੋਈ ਆ, ਅਪੀਲ ਪਹਿਲਾਂ ਕਰੀ ਹੋਈ ਆ ਅਸੀਂ ਨੇ,
ਹੂੰ ਜੀ
ਸਾਡੇ ਵੱਲੋਂ ਨੋਟਿਸ, ਸਾਡੇ ਵੱਲੋਂ ਸੌਣੀ ਦੇ ਵਿੱਚ ਹੀ ਨੇ ਆਪਣੀ ਲੈਟਰ ਪੈਡ ਦੇ ਉੱਪਰ ਨੋਟਿਸ ਲਿਖ ਕੇ ਦਿੱਤਾ ਸੀ ਸਭ
ਸਾਡੇ ਕੋਲ ਸਬੂਤ ਪਿਆ।
ਜੀ
ਐਸਐਸਪੀ ਨੂੰ ਦਿੱਤਾ ਸੀਗਾ ਪਹਿਲਾਂ ਲਿਖ ਕੇ, ਸਾਰੇ ਸਿੰਘਾਂ ਨੇ ਸਾਈਨ ਕਰਕੇ ਦਿੱਤਾ ਸੀਗਾ, ਭਾਈ ਸ਼ਹੀਦੀ ਸਭਾ ਦੇ ਵਿੱਚ ਸਾਰੇ ਠੇਕੇ ਲਗਭਗ ਬੰਦ ਹੋਣੇ ਚਾਹੀਦੇ ਆ।
ਜੀ ਹੂੰ
ਬਾਕੀ ਇਹ ਆਪਣੀ ਸੰਗਤ ਨੂੰ ਵੀ ਚਾਹੀਦਾਗਾ, ਠੀਕ ਆ, ਉਹਨਾਂ ਨੂੰ ਆਪਣੇ ਆਪ ਚਾਹੀਦਾ ਵੀ ਆਪਣੇ ਏਰੀਆ ਦੇ ਵਿੱਚ ਆ ਸ਼ਹੀਦਾਂ ਸ਼ਹੀਦੀ ਸਭਾ ਦੇ ਦਿਨਾਂ ਦੇ ਵਿੱਚ ਘੱਟੋ ਘੱਟ, ਸਾਡੇ ਲਈ ਤਾਂ ਸਾਰੇ ਦਿਨ ਸ਼ਹੀਦਾਂ ਦੇ ਹੀ ਨੇਗੇ, ਪਰ ਜਿਹੜੇ ਲੋਕ ਜਿਹੜੇ ਲੋਕਾਂ ਦੀ ਮਾਨਸਿਕਤਾ ਬਣੀ ਹੋਈ ਨਾ ਵੀ ਆਹ ਸ਼ਹੀਦੀ ਦਿਨ ਚੱਲਦੇ ਨੇ ਪੰਦਰਾਂ ਸਾਡੇ ਲਈ ਤਾਂ ਸਾਰੇ ਦਿਨ ਸ਼ਹੀਦਾਂ ਦੇ ਹੀ ਨੇਗੇ।
ਜੀ ਬਿਲਕੁਲ। ਹੂੰ ਹਾਂ, ਥੋੜੇ ਦਿਨਾਂ ਦੀ ਖਾਤਰ। ਚਲੋ ਬਿਲਕੁਲ, ਤੁਸੀਂ ਮਾਨਸਿਕਤਾ ਦੀ ਗੱਲ ਕੀਤੀ ਆ, ਇਹ ਤਾਂ ਆਪਾਂ ਹਰ ਰੋਜ਼ ਵੀ ਸ਼ੁਕਰਾਨਾ ਕਰੀਏ ਮੈਨੂੰ ਲੱਗਦਾ ਥੋੜਾ ਹੋਏਗਾ ਜੇਕਰ ਅਸੀਂ ਡੇਲੀ ਵੀ ਸ਼ੁਕਰਾਨਾ ਕਰੀਏ ਜੋ ਸ਼ਹੀਦੀਆਂ ਸਿੱਖ ਕੌਮ ਦੇ ਲਈ ਹੋਈਆਂ ਨੇ ਜਾਂ ਪੂਰੇ ਦੇਸ਼ ਦੇ ਲਈ ਹੋਈਆਂ ਨੇ ਨਾ, ਉਹ ਉਹ ਸ਼ੁਕਰਾਨਾ ਤਾਂ ਡੇਲੀ ਵਾਲਾ ਵੀ ਥੋੜਾ ਵਾ।
ਸਾਢੇ ਨੌ ਲੱਖ ਕੁਰਬਾਨੀਆਂ ਨੇ ਬਾਬਾ ਜੀ, ਚੌਵੀ ਸੌ ਪੈਂਹਠ ਕੁਰਬਾਨੀਆਂ ਬਣਦੀਆਂ ਨੇ ਇੱਕ ਦਿਨ ਦੀਆਂ। ਸੱਚ ਹੈ ਜੀ। ਹਾਂਜੀ ਹਾਂਜੀ
ਪਰ ਇੱਕ ਚੀਜ਼ ਤੁਸੀਂ ਜ਼ਿਕਰ ਕੀਤਾ ਵਾ ਕਿ ਇੱਥੇ ਆਉਂਦੇ ਹੋ ਤਾਂ ਮਰਿਆਦਾ ਦਾ ਜ਼ਰੂਰ ਧਿਆਨ ਰੱਖੋ। ਮੈਨੂੰ ਲੱਗਦਾ ਕਿ ਚਲੋ ਜੇਕਰ ਇਸ ਇਹਨਾਂ ਦਿਨਾਂ ਦੀ ਆਪਾਂ ਗੱਲ ਕਰ ਲਈਏ, ਸਪੈਸ਼ਲ ਜੋ ਸ਼ਹੀਦੀ ਸਭਾ ਦੀ ਵੀ ਗੱਲ ਕਰ ਲਈਏ, ਤਾਂ ਇੱਥੇ ਘੱਟੋ ਘੱਟ ਇਹਨਾਂ ਚੀਜ਼ਾਂ ਤੋਂ ਆਪਣੇ ਆਪ ਨੂੰ ਦੂਰ ਰੱਖਣਾ ਚਾਹੀਦਾ ਆਪਾਂ ਨੂੰ।
ਹਾਂਜੀ ਹਾਂ, ਸਭ ਤੋਂ ਵੱਡੀ ਗੱਲ ਇਹ ਚੀਜ਼ਾਂ ਦਾ ਗੁਰੇਜ਼ ਕਰਨਾ ਚਾਹੀਦਾ।
ਹੂੰ
ਤੇ ਬਾਕੀ ਰਹੀ ਗੱਲ ਲੰਗਰਾਂ ਦੀ, ਠੀਕ ਆ, ਮਹਾਰਾਜ ਨੇ ਸਾਦੇ ਲੰਗਰ ਬਖਸ਼ੇ ਸਭ ਨੂੰ, ਸਾਦੇ ਲੰਗਰ ਲਾਓ, ਕੋਈ ਕੁਝ ਲਾਉਂਦਾ ਕੋਈ ਕੁਝ ਲਾਉਂਦਾ, ਪਕਵਾਨ ਬਣਨ ਲੱਗੇ ਨਾ, ਉਹਦਾ ਫਾਇਦਾ ਕੀ ਹੈਗਾ?
ਜੀ ਹੂੰ
ਸ਼ਹੀਦਾਂ ਨੂੰ ਯਾਦ ਕਰਨਾ, ਲੋਕ ਆਵਾਜ਼ਾਂ ਮਾਰਨ ਨੇ ਆਓ ਜੀ ਆਹ ਖਾ ਕੇ ਜਾਓ, ਆਹ ਖਾ ਕੇ ਜਾਓ, ਉਹਦਾ ਫਾਇਦਾ ਕੀ ਹੈਗਾ?
ਜੀ
ਤੁਸੀਂ ਚਾਅ ਕਰਨ ਆ ਰਹੇ ਹੋ ਕੋਈ ਇੱਥੇ? ਨਹੀਂ ਨਾ, ਸੋਗ ਮਨਾਉਣ ਆ ਰਹੇ ਹੋ। ਮੈਂ ਸੋਗ ਤਾਂ ਚਲੋ ਨਹੀਂ ਕਰਦੇ ਆ, ਪਰ ਫੇਰ ਵੀ ਸ਼ਹੀਦਾਂ ਨੂੰ ਯਾਦ ਕਰ ਰਹੇ ਨਾ, ਇਹ ਚੀਜ਼ ਦਾ ਧਿਆਨ ਰੱਖਣਾ ਚਾਹੀਦਾ ਖਾਸ ਕਰਕੇ।
ਹੂੰ ਜੀ ਬਿਲਕੁਲ ਬਿਲਕੁਲ
ਜਿਹੜੇ ਚਾਅ ਨਾਲ ਆਵਾਜ਼ਾਂ ਮਾਰਨ ਨੇ ਆਓ ਜੀ ਆਹ ਚੀਜ਼ ਖਾ ਕੇ ਜਾਓ ਜੀ, ਆਓ ਜੀ ਆਹ ਚੀਜ਼ ਖਾ ਕੇ ਜਾਓ, ਉਹਦਾ ਫਾਇਦਾ ਕੀ ਹੈਗਾ?
ਹੂੰ ਬਿਲਕੁਲ ਜੀ। ਤਾਂ ਇੱਕ ਚੀਜ਼ ਅਹਿਮ ਹੈ ਕਿ ਜੇਕਰ ਇੱਥੇ ਪਹੁੰਚ ਰਹੇ ਹੋ, ਸ਼੍ਰੀ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਆ ਰਹੇ ਹੋ, ਇਹ ਉਹ ਧਰਤੀ ਹੈ ਜਿਹੜੀ ਦੁਨੀਆ ਦੀ ਸਭ ਤੋਂ ਮਹਿੰਗੀ ਧਰਤੀ ਹੈ ਤੇ ਸਭ ਤੋਂ ਵੱਡੀ ਕੁਰਬਾਨੀ ਦੀ ਜੇਕਰ ਗੱਲ ਕਰੀਏ ਤਾਂ ਇਸ ਧਰਤੀ ਤੋਂ ਵੱਡੀ ਮੈਨੂੰ ਨਹੀਂ ਲੱਗਦਾ ਕਿ ਸ਼ਾਇਦ ਕਿਤੇ ਵੀ ਕੋਈ ਕੁਰਬਾਨੀ ਹੋ ਸਕਦੀ ਹੈ। ਤਾਂ ਇੱਥੇ ਆਉਣ ਤੋਂ ਪਹਿਲਾਂ ਮਰਿਆਦਾ ਦਾ ਜ਼ਰੂਰ ਧਿਆਨ ਰੱਖਣਾ ਚਾਹੀਦਾ। ਤਾਂ ਸਿੰਘਾਂ ਦੇ ਵੱਲੋਂ ਵੀ ਸਪੈਸ਼ਲ ਤੌਰ ਦੇ ਉੱਤੇ ਦੱਸ ਦਿੱਤਾ ਗਿਆ ਕਿ ਜੇਕਰ ਕੋਈ ਟੋਪੀ ਲੈ ਕੇ ਆਉਂਦਾ ਤਾਂ ਅਸੀਂ ਪਹਿਲਾਂ ਪਿਆਰ ਨਾਲ ਕਹਿੰਦੇ ਆ, ਪਰ ਜੇ ਕੋਈ ਨਹੀਂ ਮੰਨਦਾ ਫਿਰ ਇਹਨਾਂ ਦੇ ਵੱਲੋਂ ਟੋਪੀ ਆ ਜਿਹੜੀ ਉਹ ਲਹਾਈ ਜਾਂਦੀ ਆ। ਤੇ ਤੁਹਾਡੀ ਇਸ ਮਸਲੇ ਦੇ ਉੱਤੇ ਕੀ ਰਾਏ ਆ, ਤੁਸੀਂ ਕੀ ਸੋਚਦੇ ਹੋ, ਉਹ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਸਹਿਯੋਗੀ ਸਾਥੀ ਜੀ ਜੀ
ਇੱਕ ਗੱਲ ਹੋਰ ਆ, ਜਿਹੜੇ ਨਾ ਇਹ ਠੇਕੇ ਨੇ ਨਾ ਆਪਣੇ ਬਾ ਪੂਰੇ ਫਤਿਹਗੜ੍ਹ ਸਾਹਿਬ ਏਰੀਏ 'ਚ, ਇਹ ਪੱਕੇ ਤੌਰ ਤੇ ਬੰਦ ਚਾਹੀਦੇ ਨੇ ਸਾਨੂੰ, ਕਿਉਂਕਿ ਇਹ ਸ਼ਹੀਦਾਂ ਦੀ ਧਰਤੀ, ਇਹਨਾਂ ਨੂੰ ਗੰਦ ਪਾਇਆ ਜਾ ਰਿਹਾ ਇੱਥੇ।
ਜੀ ਜੀ ਬਿਲਕੁਲ ਜੀ। ਤਾਂ ਤੁਹਾਡੀ ਅਪੀਲ ਅਸੀਂ ਜ਼ਰੂਰ ਆਪਦੇ ਚੈਨਲ ਦੇ ਜ਼ਰੀਏ ਵੀ ਪਹੁੰਚਾ ਰਹੇ ਹਾਂ, ਉਮੀਦ ਕਰਾਂਗੇ ਪ੍ਰਸ਼ਾਸਨ ਦੇ ਤੱਕ ਇਹ ਜਿਹੜੀ ਅਪੀਲ ਆ ਉਹ ਪਹੁੰਚੇਗੀ। ਤਾਂ ਤੁਸੀਂ ਆਪਣੇ ਕਮੈਂਟ ਕਰਕੇ ਜ਼ਰੂਰ ਰਾਏ ਰੱਖਣਾ ਜੀ ਕਿ ਤੁਸੀਂ ਕੀ ਸੋਚਦੇ ਹੋ। ਸਹਿਯੋਗੀ ਸਾਥੀ ਗੁਰਪ੍ਰੀਤ ਸਿੰਘ ਦੇ ਨਾਲ ਸੁਖ ਦੁਲੇ।